ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰੇ ਫਾਰਮਰ ਵੀਰਾਂ ਨੂੰ। ਸੋ ਦੋਸਤੋ, ਅੱਜ ਪਹੁੰਚੇ ਆ ਪਿੰਡ ਠੱਠੀਆਂ ਖੁਰਦ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਹਰੀਕੇ ਪੱਤਣ ਦੇ ਬਿਲਕੁਲ ਲਾਗੇ ਪਿੰਡ ਆ ਠੱਠੀਆਂ ਖੁਰਦ। ਰਵੀ ਬਾਈ ਕੋਲ ਆਇਆ ਦੋਸਤੋ, ਸੇਲ ਪਰਚੇਜ ਦਾ ਕੰਮ ਆ ਵੀਰ ਦਾ। ਅੱਜ ਇਸ ਵੀਡੀਓ ਦੇ ਵਿੱਚ ਤਿੰਨ ਨਗ ਤੁਹਾਨੂੰ ਦਿਖਾਉਣੇ ਆ। ਇੱਕ ਗੱਭਣ ਵੈੜ ਦਿਖਾਵਾਂਗੇ, ਦੋ ਸੂਏ ਸੂਏ ਪਸ਼ੂ ਆ। ਜਿਹੜੇ ਦੋਸਤੋ ਪਸ਼ੂ ਸੂਏ ਨੇ, ਉਹਨਾਂ ਦੀ ਆਪਾਂ ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਤਸੱਲੀ ਆ ਤੁਹਾਨੂੰ ਵੀਡੀਓ ਦੇ ਵਿੱਚ ਇਹ ਕਰਵਾ ਦਾਂਗੇ। ਤੇ ਗੱਭਣ ਪਸ਼ੂ ਮੇਰਾ ਵੀਰ ਕੋਈ ਲੈਣ ਆ ਰਿਹਾ ਦੋਸਤੋ, ਚੌਂ ਥਣਾਂ ਦੀ ਟਿੱਪ ਕੇ ਭਰਾ ਕੇ ਤਸੱਲੀ ਆ ਉਹ ਤੁਸੀਂ ਜ਼ਰੂਰ ਕਰ ਲਿਆ ਕਰੋ, ਠੀਕ ਆ ਜੀ। ਕਿਉਂਕਿ ਸੇਲ ਪਰਚੇਜ ਦਾ ਕੰਮ ਆਪਣੀ ਤਸੱਲੀ ਅੱਗੋਂ ਵਪਾਰੀ ਵੀਰ ਕਰਕੇ ਲੈ ਕੇ ਆਉਂਦੇ ਆ, ਅੱਗੋਂ ਮੇਰਾ ਭਰਾ ਕੋਈ ਆਪ ਤੁਸੀਂ ਆਪਣੀ ਤਸੱਲੀ ਕਰਕੇ ਲੈ ਕੇ ਜਾਓ। ਤੇ ਠੱਠੀਆਂ ਖੁਰਦ ਤੁਸੀਂ ਵਿਜ਼ਿਟ ਕਰਨੀ ਆ। ਅੱਜ ਤਰੀਕ ਦੋਸਤੋ 6 ਅਗਸਤ ਤੇ ਸਮਾਂ ਕੋਈ ਮਾਰਨਿੰਗ ਦੇ 9:30 ਵਜੇ ਦਾ। ਆਓ ਕਰਦੇ ਹਾਂ ਗੱਲਬਾਤ, ਪੁੱਛਦੇ ਹਾਂ ਡਿਟੇਲ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਰਵੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਵੀਰੇ?
ਵਧੀਆ ਭਾਜੀ, ਵਧੀਆ।
ਅੱਛਾ ਰਵੀ, ਅੱਜ ਆਪਣੇ ਕੋਲ ਨਗ ਤਿੰਨ ਨੇ ਟੋਟਲ?
ਹਾਂਜੀ ਭਾਜੀ, ਇੱਕ ਮੈਂਹ ਸੂਈ ਆ ਤੜਕੇ 4 ਵਜੇ ਦੀ, ਤੇ ਜੇਰ ਜੂਰ ਡਨ ਹੈ ਇਹਦੀ।
ਆ ਓਕੇ, ਠੀਕ ਹੈ ਜੀ।
ਤੇ ਇੱਕ ਆ ਗੱਬਣ ਵੈੜ ਆ ਦੋਂਦੀ ਚੌਗੀ, ਤੇ ਇੱਕ ਉਹ ਸੂਈ ਹੋਈ ਵੈੜ ਆਪਣੀ।
ਠੀਕ ਹੈ ਜੀ। ਠੀਕ ਹੈ ਜੀ। ਲਓ ਦੋਸਤੋ, ਇੱਕ ਵੈੜ ਸੂਈ ਆ, ਬਾਕੀ ਦੋਨੋਂ ਐਨੀਮਲ ਸੂਏ ਆ। ਤੇ ਪਹਿਲੇ ਨੰਬਰ ਤੋਂ ਸ਼ੁਰੂਆਤ ਇਸੇ ਮੱਝ ਤੋਂ ਰਵੀ ਕਰ ਲਈਏ। ਅੱਜ ਮਾਰਨਿੰਗ ਸੂਈ ਆ?
ਹਾਂਜੀ ਭਾਜੀ, 4 4:30 ਦੇ ਕਰੀਬ ਸੂਈ ਏ, ਤੇ ਘੰਟੇ ਡੇਢ ਘੰਟੇ ਬਾਅਦ ਹੀ ਇਹਨੇ ਜੇਰ ਪਾਤੀ।
ਠੀਕ ਹੈ ਜੀ। ਠੀਕ ਆ।
ਹਾਂਜੀ ਹਾਂਜੀ, ਕੱਟਾ ਕੱਟਾ ਭਾਜੀ।
ਕੱਟਾ ਮਗਰ ਆ ਗਿਆ। ਲਓ ਜੀ, ਤੀਜਾ ਸੂਆ ਨਾ?
ਤੀਸਰਾ ਸੂਆ ਭਾਜੀ, ਪਿਓਰ ਤੀਸਰਾ ਸੂਆ ਵਾ।
ਲਓ ਜੀ, ਤੀਜਾ ਸੂਆ ਦੋਸਤੋ, ਅੱਜ ਮਾਰਨਿੰਗ ਸੂਈ ਆ, ਠੀਕ ਆ ਜੀ। ਮਗਰ ਕੱਟਾ ਹੈ ਤੇ ਜੇਰ ਜੂਰ ਪ੍ਰੋਪਰ ਪੈ ਗਈ ਅੱਜ ਸੁਬਾਹ, ਤੇ ਜੇਰ ਵਾਲੇ ਪਾਸੇ ਪੂਰੀ ਸਾਫ਼ ਹੋ ਗਈ ਆ, ਠੀਕ ਆ ਜੀ।
ਵੀਡੀਓ ਦੇ ਦਾਂਗੇ ਭਾਜੀ ਆਪਾਂ।
ਤੇ ਬਿਲਕੁਲ ਗਿੱਲੇ ਨਾੜੂਆ ਬੱਚੇ ਦੇ ਨਾਲ ਆ, ਤੁਹਾਨੂੰ ਪ੍ਰੋਪਰ ਆਪਾਂ ਪੂਰਾ ਦਿਖਾਵਾਂਗੇ ਤਸੱਲੀ ਦੇ ਨਾਲ। ਸੋ ਕੱਦ ਵਜਨ ਪੂਰਾ ਮੈਂਹ ਦਾ, ਠੀਕ ਆ ਜੀ। ਵੈਸੇ ਸੂ ਦੇ ਵਿੱਚ ਆਇਆ ਪਸ਼ੂ ਇੱਕ ਵਾਰੀ, ਤੇ ਥਣ ਥਣ ਪੂਰੇ ਲੰਬੇ, ਹਵਾਨਾ ਲੇਵਾ ਬਿਲਕੁਲ ਤੁਸੀਂ ਵੇਖੋ ਬੈਕ ਸਾਈਡ ਤੋਂ ਇੱਕ ਸਾਰ। ਆਪਾਂ ਕੋਈ ਕਿਲੋ ਖੰਡ ਚੋਈ ਹੈ ਸੁਬਾਹ?
ਭਾਜੀ 2-2.5 ਕਿਲੋ ਚੋਗੇ, ਐ ਤਸੱਲੀ ਕੀਤੀ ਆ, ਬੱਚੇ ਨੂੰ ਰਜਾਇਆ ਵਾ।
ਠੀਕ ਆ, ਠੀਕ ਆ ਜੀ। ਲਓ ਦੋਸਤੋ, ਕੋਈ 2-2.5 ਕਿਲੋ ਦੀ ਚਵਾਈ ਹੋਈ ਆ ਮਾਰਨਿੰਗ। ਇੱਕ ਵਾਰ ਤੋਂ ਫੇਰ ਆਪਾਂ ਜਿਹੜਾ ਦੋਸਤੋ ਤੁਹਾਨੂੰ ਵਿੱਚੇ ਵੀਡੀਓ ਤੇ ਕੋਈ ਕਿਲੋ ਖੰਡ ਭਰਾ ਕੇ ਤਸੱਲੀ ਜ਼ਰੂਰ ਕਰਾਵਾਂਗੇ, ਉਹ ਤੁਸੀਂ ਨਾਲ ਦੀ ਨਾਲ ਹੀ ਦੇਖ ਲਿਓ ਚਵਾਈ। ਲਓ ਜੀ, ਸੋ ਸੋਹਣਾ ਪਿੱਠ ਪੁੜਾ ਤੇ ਸਿੰਗਲ ਹੱਡੀ ਦੇ ਵਿੱਚ ਆ। ਸੋ ਹਵਾਨੇ ਲੇਵੇ ਦੀ ਪੂਰੀ ਸਾਫ ਸੁਥਰੀ, ਠੀਕ ਹੈ ਜੀ। ਸੋ ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਦੋਸਤੋ ਨਾਲ ਹੀ ਆਪਾਂ ਤੁਹਾਨੂੰ ਦਿਖਾਵਾਂਗੇ, ਤਾਂ ਜੋ ਕਿਸੇ ਵੀਰ ਨੇ ਆਨਲਾਈਨ ਸੌਦਾ ਕਰਨਾ ਦੋਸਤੋ ਤੇ ਉਹਨਾਂ ਵੀਰਾਂ ਦੇ ਲਈ ਆ। ਬਟ ਆਪਾਂ ਹਰ ਵਾਰ ਕਹਿੰਦੇ ਆ ਵੀ ਇੱਥੇ ਆਣ ਕੇ ਆਪਣੀ ਨਿਰਖ ਪਰਖਾ ਤਸੱਲੀ ਜ਼ਰੂਰ ਕਰ ਲਿਆ ਕਰੋ, ਠੀਕ ਆ। ਆਹ ਲਓ ਜੀ, ਲਓ ਜੀ, ਇਹ ਅਗਲੇ ਥਣ, ਠੀਕ ਆ। ਰਵੀ, ਕੱਲੇ ਕੱਲੇ ਥਣ, ਕੱਲੇ ਕੱਲੇ ਥਣ ਦੀ ਇੱਕ ਇੱਕ ਧਾਰ ਮਾਰ ਦੇ। ਆਹ ਲਓ ਜੀ, ਆਹ ਠੀਕ ਆ ਜੀ।
ਠੀਕ ਹੈ ਜੀ, ਠੀਕ ਹੈ ਜੀ। ਸੋ ਚਵਾ ਪਸਮਾ ਦੋਸਤੋ ਚੰਗਾ ਹੈ, ਪੋਲੀ ਆ ਚਵਾਈ, ਠੀਕ ਹੈ ਜੀ। ਪਸਮਾ ਪਸਮੂ ਚ ਹੁਣ ਜਿਹੜਾ ਤੁਸੀਂ ਵੇਖੋ ਇੱਕ ਵਾਰੀ ਆ ਗਈ ਹੈ। ਤੇ ਆਹ ਪਸਮਣ ਤੋਂ ਬਾਅਦ ਜਿਹੜੀ ਥਣ ਦੀ ਤੁਸੀਂ ਕੁਆਲਿਟੀ ਵੇਖੋ, ਪਸਮਾਈ ਹੈ, ਠੀਕ ਹੈ।
ਠੰਡੀ ਠੰਡੀ ਬੜੀ ਭਾਜੀ।
ਹਾਂ ਠੀਕ ਹੈ। ਰਵੀ, ਕੀ ਕਰਦਾ ਮੁੱਲ ਇਹਦਾ ਭਰਾ, ਕਿੰਨੇ ਕੁ ਦੀ ਦੇ ਦੇਣੀ ਫਿਰ?
ਭਾਜੀ ਮੁੱਲ ਜੋ ਮਰਜ਼ੀ ਕਰੀਏ, 83,000 ਦੀ ਮੈਂ ਦਵਾਂਗੇ।
ਹਾਂ,
ਮੁੱਲ 90 85 ਜੋ ਮਰਜ਼ੀ ਕਰ ਲਓ, 83,000 ਦੀ ਮੈਂ ਦਵਾਂਗੇ।
83 ਦੀ। ਹਾਂ ਠੀਕ ਹੈ।
ਹਾਂਜੀ ਭਾਜੀ ਕਰਾਂਗੇ, ਕਰਾਂਗੇ, ਪੂਰਾ ਕਰਾਂਗੇ ਆਪਦੇ ਵੱਲੋਂ।
ਚਲੋ ਬਾਕੀ ਮੌਕੇ ਤੇ ਥੋੜਾ ਬਹੁਤਾ ਹੋਈ ਜਾਂਦਾ। ਲਓ ਜੀ, ਸੋ ਮੌਕੇ ਤੇ ਭਰਾਵੋ ਛੋਟ ਛੱਪਾ ਜਿਹੜਾ ਜੋ ਵੀ ਬਣਦਾ ਸਰਦਾ ਮੌਕੇ ਤੇ ਮਾਨਤਾਨ ਹੋ ਜਾਊਗਾ।
ਹਾਂਜੀ, ਸਾਫ ਸੁਥਰੀ ਬੜੀ ਭਾਜੀ ਕਰੋ। ਹਾਂਜੀ, ਦੁੱਧ ਭਾਈ 13-14 ਕਿਲੋ ਮੈਂ ਨੇ ਹੱਸ ਕੇ ਭਰ ਦੇਣਾ।
ਹਾਂ ਠੀਕ ਆ ਜੀ, ਠੀਕ ਆ ਜੀ,
ਲੇਵੇ ਲੂਏ ਦੀ ਬੜੀ ਸਾਫ ਆ, ਇਹ ਨਹੀਂ ਗਾਈਆਂ ਵਾਂਗੂ ਠੰਡੀ ਧੀਰੀ ਵੇਖੋ, ਇਹੋ ਜੀ ਗੱਲ ਹੀ ਕੋਈ ਨਹੀਂ।
ਬਿਲਕੁਲ ਜੀ ਬਿਲਕੁਲ। ਲਓ ਵੀ ਦੋਸਤੋ, ਪਾ ਲਿਓ ਹੱਥ ਮੇਰਾ ਵੀਰ, ਨਾਲੇ ਬੌਲਾ ਬੂਲਾ ਜਾ ਕੇ ਛਕਿਓ, ਠੀਕ ਆ ਜੀ।
ਵਿਰਲਾ ਵਿਰਲਾ ਵੀ ਚੰਗੀਆਂ ਏ।
ਤੇ ਕਰਮਾਂ ਵਾਲੀ ਬਿਲਕੁਲ ਜੇਰ ਜੂਰ ਵਾਲੇ ਪਾਸਿਓਂ ਸਾਫ਼ ਹੋ ਗਈ ਆ ਤੇ ਸਹੀ ਆ।
ਵੀਡੀਓ ਦੇ ਦਾਂਗੇ ਭਾਜੀ ਆਪਾਂ।
ਜੇਰ ਜੂਰ ਪੈਂਦੀ ਦੀ।
ਭਾਜੀ ਜੇਰ ਪੈਂਦੀ ਦੀ ਪਈ ਦੀ ਸਾਰਾ ਕੁਝ।
ਚਲੋ ਜੀ, ਉਹ ਪ੍ਰੋਪਰ ਜਿਹੜੀ ਦੋਸਤੋ ਇਹਦੀ ਵੱਖਰੇ ਤੌਰ ਤੇ ਵੀਡੀਓ ਮਿਲ ਜੂਗੀ ਤੁਹਾਨੂੰ। WhatsApp ਤੇ ਤੁਸੀਂ ਕੋਈ ਸੰਪਰਕ ਕਰ ਲਿਓ, ਉਹਦੇ ਤੇ ਤੁਹਾਨੂੰ ਵੀਡੀਓ ਸੈਂਡ ਕਰ ਦੂਗਾ ਵੀਰ। ਰਵੀ, ਅੱਗੇ ਆ ਗੱਭਣ ਆ ਗਈ ਆ, ਮੂੰਹੋਂ ਦੰਦੀ ਕਿਵੇਂ ਆ?
ਹਾਂਜੀ ਭਾਜੀ, ਹਾਂਜੀ। ਇਹ ਦੋਂਦੀ ਚੌਗੀ ਆ ਭਾਜੀ, ਮੈਂ ਵੇਖੀ ਮੈਂ ਹੈ ਦੋਂਦੀ ਚੌਗੀ ਆ, ਵਿਖਾ ਦਾਂਗੇ ਆਪਾਂ ਜਿੰਨੀ ਵੀ ਹੋਈ।
ਅੱਛਾ ਜੀ, ਠੀਕ ਹੈ ਜੀ। ਤੇ ਪਹਿਲਣ ਪਲੂਣ ਵੱਛੀ ਸੂਣਾ ਹਨਾ?
ਹਾਂਜੀ ਭਾਜੀ, ਫਾਰਮ ਚੋਂ ਵੈੜ ਲਈਏ ਆਪਾਂ, ਮਗਰਲਾ ਰਿਕਾਰਡ ਆਪਾਂ ਸਾਰਾ ਦੇ ਸਕਦੇ ਹਾਂ ਇਹਦਾ ਵੀ ਕਿਹੜੇ ਸੀਮਨ ਦਾ ਅੱਗੇ ਬੱਚਾ ਕਿਹੜਾ ਇਹ ਆ, ਉਹ ਆਪਾਂ ਉਹਨਾਂ ਤੋਂ ਪੁੱਛ ਕੇ।
ਅੱਛਾ ਜੀ, ਠੀਕ ਆ। ਹੂੰ ਹੂੰ ਹੂੰ। ਵੀ ਮਦਰ ਮੁਦਰ ਦਾ ਰਿਕਾਰਡ ਵੀ ਮਿਲ ਜੂਗਾ।
ਹਾਂਜੀ ਹਾਂਜੀ, ਇਹ ਆਪਾਂ ਸੁਬਾਹ ਹੀ ਲਈ ਹੈ ਤੇ ਕਾਰੀ ਵੀਡੀਓ ਦਾ ਕਰਕੇ ਆਪਾਂ ਸਾਰਾ ਉਹਨਾਂ ਨੂੰ ਪੁੱਛਿਆ ਪੁੱਛਿਆ ਨਹੀਂ ਵੀ ਲੈਣ ਤੇ ਲਿਆਏ।
ਠੀਕ ਆ, ਠੀਕ ਆ।
ਹਾਂਜੀ
ਤਾਂ ਦੋਸਤੋ ਰੰਗ ਪ੍ਰਿੰਟ ਬਹੁਤ ਵਧੀਆ ਵਿੱਚ ਵਾਈਟ ਤੇ ਸਪੌਟ ਆਫ ਬਲੈਕ, ਠੀਕ ਹੈ ਜੀ।
ਬਾਕੀ ਭਾਜੀ ਥਣ ਥੁਣ ਬੜਾ ਚੰਗਾ ਵੈੜ ਨੂੰ, ਇਹ ਨਹੀਂ ਗਰਮ ਗੁਰਮ।
ਸੋ ਧੀਰੀ ਧੂਰੀ ਬਹੁਤ ਆ। ਇਧਰੋਂ ਤੁਹਾਨੂੰ ਆਪਾਂ ਥਣ ਤੁਹਾਨੂੰ ਇੱਕ ਵਾਰੀ ਨੇੜਿਓਂ ਦਿਖਾ ਦਾਂਗੇ, ਨਾਲ ਦੀ ਨਾਲ ਇੱਕ ਵਾਰੀ ਖੋਲ ਲਾ ਵੀਰ ਰਵੀ, ਇੱਧਰ ਬਾਹਰ ਤੋਰ ਕੇ ਦਿਖਾ ਦਈਏ। ਤੇ ਦਿਨ ਦੋਸਤੋ ਮੈਨੂੰ ਲੱਗਦਾ ਵੀ ਘੱਟੋ ਘੱਟ 8, 7, 10, 12 ਇੱਥੇ ਕੁ ਦਿਨ ਲੈ ਜੂ ਖੁੱਲੇ ਡੁੱਲੇ।
ਭਾਜੀ 12 13 ਦਿਨ ਘੱਟੋ ਘੱਟ ਖੜਦੇ ਨੇ।
ਤੇ ਬਣਦੀ ਕਾਫੀ ਸੋਹਣਾ ਪਈ ਆ। ਬਾਕੀ ਤੁਸੀਂ ਵੇਖੋ ਸ਼ੇਪ ਜਿਹੜੀ ਹਵਾਨੇ ਦੀ ਹੈ ਦੋਸਤੋ, ਅੱਗੇ ਧੁੰਨ ਤੋਂ ਲੈ ਕੇ ਤੇ ਬੈਕ ਸਾਈਡ ਨੂੰ ਕਰਮਾਂ ਵਾਲੀ ਬਣਾਊਗੀ। ਬੰਦ ਚੱਡੇ ਦੀ ਬਿਲਕੁਲ ਫਿਕਸ ਹਵਾਨਾ ਲੇਵਾ ਤਿਆਰ ਕਰੂਗੀ, ਜਿੱਦਾਂ ਕਿ ਨਾਰਮਲ ਆਪਾਂ ਦੇਖਦੇ ਹਾਂ ਵੀ ਨਸਲ ਬਰੀਡ ਵਾਲੀਆਂ ਵਹਿੜਾਂ ਨੂੰ ਇੱਕ ਕੰਪੈਕਟ ਆਰਡਰ ਲੱਗਾ ਹੁੰਦਾ, ਠੀਕ ਆ। ਸੋ ਥਣ ਥੁਣ ਜਿਹੜਾ ਦੋਸਤੋ ਬਿਲਕੁਲ ਜਦੋਂ ਜਿਵੇਂ ਜਿਵੇਂ ਲੇਵਾ ਹਵਾਨਾ ਭਰ ਲਿਆ ਕਰਮਾਂ ਵਾਲੀ ਨੇ, ਤੇ ਥਣ ਵੀ ਹੋਰ ਨਿਕਲ ਕੇ ਸਾਹਮਣੇ ਆਊਗਾ। ਤੇ ਜੇਕਰ ਆਪਾਂ ਆਫਟਰ ਡਿਲੀਵਰੀ ਦੀ ਗੱਲ ਕਰੀਏ ਤਾਂ ਉਸ ਤੋਂ ਬਾਅਦ ਥਣ ਜਿਹੜਾ ਪਸਮਾ ਤੋਂ ਬਾਅਦ ਥੋੜੀ ਜਿਹੀ ਹੋਰ ਸ਼ੇਪ ਇਹਦੀ ਨਿਕਲ ਕੇ ਸਾਹਮਣੇ ਆ ਜਾਊਗੀ, ਠੀਕ ਆ ਜੀ। ਪਿੰਕ ਆਰਡਰ ਦੇ ਵਿੱਚ ਆਹ ਜਿਹੜਾ ਤੁਸੀਂ ਵੇਖੋ ਆਹ ਥਾਣਾ ਦੋਸਤੋ, ਚਾਰੇ ਥਾਣਾ ਦੀ ਸ਼ੇਪ ਸਾਈਜ਼ ਆਹ ਕਰੋ ਚੈੱਕ।
ਭਲਾ ਭੁਲਾ ਪਾਉਣ ਲੱਗ ਪਈ ਆ।
ਹਾਂ
ਥਣ ਬਹੁਤ ਸੋਹਣਾ ਕੱਢਣ ਦੀ,
ਹਾਂਜੀ ਹਾਂਜੀ, ਲਓ ਜੀ, ਠੀਕ ਆ। ਬਾਕੀ ਰਵੀ ਇਹ ਵੀ ਆ ਦਿਖਾ ਦਿਓ, ਕਰ ਦਈਏ ਸ਼ੋਰ ਜੇਕਰ ਹੋ ਸਕੇ ਤੇ।
ਮੂੰਹੋਂ ਦੰਦੀ ਭਾਜੀ ਵਿਖਾ ਹੀ ਦਿੰਨੇ ਆਪਾਂ।
ਹਾਂ, ਚੌਕ ਦੇ ਬਰਾਬਰ ਨਹੀਂ ਕੀਤੇ।
ਹਾਂਜੀ, ਚੌਕ ਦੇ ਬਰਾਬਰ ਨਹੀਂ ਕੀਤੇ ਭਾਜੀ।
ਲਓ ਜੀ, ਦੋਂਦੀ ਆ ਦੋਸਤੋ, ਦੋਂਦੀ ਚੌਕੀ ਤੁਸੀਂ ਮੰਨ ਲਿਓ, ਚੌਕ ਦੇ ਕੱਢੇ ਆ, ਬਰਾਬਰ ਨਹੀਂ ਕੀਤੇ, ਚੱਕੇ ਜ਼ਰੂਰ ਆ।
ਹਾਂ,
ਤੇ ਨਵੀਂ ਬੱਚੀ ਆ, ਪਹਿਲਾ ਸੂਆ ਪਲੂਣ ਬੱਚੀ ਨੇ ਸੂਣਾ, ਮੈਨੂੰ ਲੱਗਦਾ ਵੀ ਕਿਸੇ ਵੀਰ ਨੇ ਘਰੇ ਰੱਖਣੀ ਆ ਘਰੇਲੂ।
ਨਿੱਕਾ ਜਿਹਾ ਮੂੰਹ ਭਾਜੀ।
ਤੇ ਛੋਟੀ ਬੂਥੀ ਆ, ਫੇਸ ਕੁਆਲਿਟੀ ਵੇਖੋ ਤੁਸੀਂ, ਛੋਟੇ ਕੰਨ, ਛੋਟੀ ਬੂਥੀ ਤੇ ਬੋਦੀ ਵਾਲੀ ਵੈੜ ਆ, ਠੀਕ ਆ। ਸੋ ਚੰਗੀ ਆ, ਰੰਗ ਪ੍ਰਿੰਟ ਵੀ ਬਹੁਤ ਸੋਹਣਾ, ਫੈਸ਼ਨ ਡਿਜ਼ਾਈਨ ਚੰਗਾ ਵੈੜ ਦਾ।
50 ਗਾਵਾਂ ਦੇ ਵਿੱਚੋਂ ਭਾਜੀ ਲਈ ਆਪਾਂ, 50 ਗਾਵਾਂ ਦਾ ਫਾਰਮ ਹੈ।
ਹਾਂ, ਠੀਕ ਹੈ ਜੀ। ਸੋ ਚੰਗੀ ਆ, ਚੰਗੀ ਵੈੜ ਨਿਕਲੀ ਆ, ਸਾਫ ਸੁਥਰੀ ਆ। ਰਵੀ, ਮੁੱਲ ਤੇ ਗੱਲ ਆ ਕੇ ਵੀਰੇ ਖਤਮ ਹੋਣੀ ਆ, ਮੁੱਲ ਦੱਸ ਦੇ ਵੀਰਾਂ ਨੂੰ।
ਭਾਜੀ ਮੁੱਲ ਭਾਵੇਂ ਇਹਦਾ 65 ਕਰੀਏ, ਭਾਵੇਂ 60 ਕਰੀਏ, 56,000 ਦੀ ਵੱਛੀ ਦੇਵਾਂਗੇ, ਉਹ ਚੋਂ ਮਾਨਤਾਨ ਕਰਾਂਗੇ।
ਹਾਂਜੀ ਹਾਂਜੀ, 56 ਦੀ।
ਹਾਂਜੀ
ਚਲੋ ਫਿਰ ਵੀ ਕਿਸੇ ਆਏ ਗਏ ਵੀਰ ਦਾ ਹੋਰ ਮਾਨਤਾਨ ਹੋ ਜਾਂਦਾ।
ਭਾਜੀ, ਹੋਰ ਕਰ ਦਾਂਗੇ ਮਾਨਤਾਨ, ਸਾਂਭ ਸਭਈਆ ਛੱਡ ਦਾਂਗੇ ਹੋਰ, ਹਨਾ।
ਕਰਦੀ ਕਰਦੀ ਮੇਰਾ ਭਰਾ ਹੈ।
ਆਪਾਂ ਭਾਜੀ ਥੋੜੇ ਜਿਹੇ ਜਲ ਪਾਣੀ ਦੇ ਅੱਗੇ ਕਰੀ ਡੰਗਰ, ਆਪਾਂ ਖਿੱਚ ਨਹੀਂ ਕੀਤੀ ਕਿ ਹਾਂ ਜ਼ਿਆਦਾ ਲੈਣਾ।
ਹਾਂ ਹਾਂ, ਸਹੀ ਹੈ। ਲਓ ਦੋਸਤੋ, ਵੱਛੀ ਚੰਗੀ ਆ, ਜ਼ਰੂਰ ਤੁਸੀਂ ਹੱਥ ਪਾ ਲਿਓ, ਸਾਫ ਸੁਥਰੀ ਆ ਕਰਮਾਂ ਵਾਲੀ।
ਭਾਜੀ ਸਿਆਲ ਹੁੰਦਾ ਤਾਂ ਭਾਵੇਂ ਲੱਖ ਰੁਪਈਆ ਵੀ ਮੰਗ ਲੈਂਦੇ, ਥੋੜਾ ਜਿਹਾ।
ਹਾਂ ਬਿਲਕੁਲ ਜੀ, ਰੁੱਤ ਰੁੱਤ ਦਾ ਮੇਵਾ ਵੀਰ ਰਵੀ।
ਇੱਕ ਮਹੀਨਾ ਰਹਿ ਗਿਆ ਬਸ।
ਬਿਲਕੁਲ ਜੀ ਬਿਲਕੁਲ, ਅੱਗੇ ਇਹਨਾਂ ਦਾ ਟਾਈਮ ਆਉਣ ਵਾਲਾ ਕਰਮਾਂ ਵਾਲੀਆਂ ਦਾ, ਗਾ ਦੁੱਧ ਦੁੱਧ ਵੀ ਚੰਗਾ ਸੋਹਣਾ ਚਵਾਉਣਗੀਆਂ, ਰੁੱਤ ਠੰਡੀ ਹੋ ਜਾਣੀ ਹੈ।
ਹਾਂਜੀ ਭਾਜੀ, ਹਾਂਜੀ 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 ਹਾਂਜੀ।
ਤੇ ਅੱਗੇ ਆ ਗਈ ਆਪਣੇ ਕੋਲ ਕ੍ਰੋਸ ਅੰਗ ਐਰ ਸ਼ਹਿਰ ਦੇ ਵਿੱਚ।
ਐਰ ਸ਼ਹਿਰ ਆ ਭਾਜੀ, ਵੱਛੀ ਇਹਦੇ ਮਗਰ ਆ, ਕੱਲ ਦੀ ਸੂਈ ਜੇ, ਤੇ 10 ਕਿਲੋ ਬੋਲੀ ਇਹਦੇ ਥੱਲੇ ਰੈਡੀ ਆ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ
ਲਓ ਦੋਸਤੋ, ਕੱਲ ਦੀ ਸੂਈ ਆ, ਮਗਰ ਵੀ ਵੱਛੀ ਆ।
ਹਾਂਜੀ ਭਾਜੀ, ਵੱਛੀ
ਲਓ ਦੋਸਤੋ, ਬੱਚੇ ਦੋਵੇਂ ਗਿੱਲੇ ਨਾੜੂਏ ਤੇ ਆ, ਚਾਹੇ ਕੱਟੇ ਦੀ ਗੱਲ ਕਰ ਲਈਏ ਤੇ ਚਾਹੇ ਇਸ ਵੱਛੀ ਦੀ ਗੱਲ ਕਰ ਲਈਏ, ਠੀਕ ਹੈ ਜੀ। ਸੱਜਰ ਸੂਆ, ਤਾਜ਼ੀਆਂ ਸੂਈਆਂ ਨੇ ਕਰਮਾਂ ਵਾਲੀਆਂ, ਠੀਕ ਹੈ ਜੀ। ਇੱਕ ਵਾਰੀ ਸੂਆ ਦੇ ਵਿੱਚ ਆ ਕੇ ਤਹਿ ਜੀ ਲਾਈ ਖੜੀ ਆ। ਫਿਲਹਾਲ ਕੱਦ ਕਾਠ ਦੀ ਜਿਹੜੀ ਆ ਉੱਚੀ ਆ, ਵੇਲ ਬੂਲ ਵੀ ਸੋਹਣੀ ਆ, ਲੰਬੀ ਵੀ ਆ, ਉੱਚੀ ਵੀ ਆ। ਥੋੜਾ ਜਿਹਾ ਪਸ਼ੂ ਦੋਸਤੋ ਜਿਵੇਂ ਜਿਵੇਂ ਅੱਗੇ ਹਰਾ ਚਾਰਾ ਕੋਈ ਡਾਈਟ ਡੂਟ ਖਾਊਗਾ, ਉਵੇਂ ਉਵੇਂ ਪਸ਼ੂ ਸੈੱਟ ਹੋ ਜਾਊਗਾ। ਕੋਈ ਹਫ਼ਤੇ ਖੰਡ ਤੱਕ ਕਰਮਾਂ ਵਾਲੀ ਇੱਕ ਵਾਰੀ ਫੇਰ ਖੜ ਜਾਊਗੀ। ਬਾਕੀ ਹਵਾਨੇ ਲੇਵੇ ਦੀ ਸਾਫ਼ ਆ, ਥਣ ਲੰਬਾ, ਵੀ ਦੂਰੋਂ ਨੇੜਿਓਂ ਕਿਸੇ ਭਰਾ ਨੇ ਆਉਣਾ ਦੋਸਤੋ, ਥਣ ਲੰਬਾ, ਪੂਰੀ ਹੱਥੀ ਚਵਾਈ ਦਾ ਥਣ, ਮੁੱਠੀਦਾਰ ਥਣ, ਸਪੇਸ ਵੰਡ ਚੰਗੀ ਆ, ਚਾਰ ਹੀ ਥਣ ਆ, ਕਿਸੇ ਤਰ੍ਹਾਂ ਦਾ ਕੋਈ ਬੱਚਾ ਕੋਈ ਐਕਸਟਰਾ ਮਾਸ ਤੁਹਾਨੂੰ ਨਾਲ ਲੱਗਿਆ ਨਜ਼ਰ ਨਹੀਂ ਆਊਗਾ। ਤੇ ਬੱਚਾ ਲਾ ਕੇ ਨਾਲ ਦੀ ਨਾਲ ਦੋਸਤੋ ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਵੀ ਤਸੱਲੀ ਕਰਵਾਉਣੀ ਆ ਤੁਹਾਡੀ। ਸੋ ਮਗਰ ਵੀ ਬੱਚਾ ਬਹੁਤ ਸੋਹਣਾ, ਵੱਛੀ ਬਹੁਤ ਸਟੈਂਡਰਡ ਦੀ ਹੈ, ਠੀਕ ਹੈ ਜੀ। HF breed ਦੀ ਮਗਰ ਵੱਛੀ ਆ।
ਇਕੱਲੇ ਦੀ ਭਾਜੀ ਮਾਰਦੀਆਂ ਨੇ।
ਚਲੋ ਜੀ, ਲਓ ਦੋਸਤੋ, ਠੀਕ ਹੈ ਜੀ। ਸੋ ਕਿਸੇ ਤਰ੍ਹਾਂ ਦਾ ਵੰਗਾ ਰੱਸੀ ਪਾਉਣ ਦੀ ਵੈਸੇ ਲੋੜ ਨਹੀਂ ਗੀ ਫਿਲਹਾਲ। ਚਲੋ ਹਰ ਇੱਕ ਚੀਜ਼ ਵੀਰ ਕੋਈ ਸੇਫਟੀ ਲਈ ਕੋਈ ਪਾ ਸਕਦਾ ਅੱਗੇ, ਉਵੇਂ ਦੀ ਗੇਜ ਪੈ ਜਾਊਗੀ ਪਸ਼ੂ ਨੂੰ, ਠੀਕ ਆ ਜੀ। ਵੈਸੇ ਆਂਦੀ ਕੁਛ ਨਹੀਂ ਕਰਮਾਂ ਵਾਲੀ। ਤੇ
ਆਪਦੀ ਭਾਜੀ ਕੋਈ ਵੀ ਡੰਗਰ ਖੜਨਾ ਆਪਦੀ ਤਸੱਲੀ ਕਰਕੇ ਆਪਣੇ ਘਰੋਂ ਕੋਈ ਭੈਣ ਭਰਾ ਖੜੇ।
ਰਵੀ, ਇਹਦੀ ਚਵਾਈ ਤਾਂ ਇੱਕ ਅੱਧੇ ਡੰਗ ਹੀ ਹੋਈ ਆ, ਅੱਜ ਸੁਬਾਹ ਵੀ ਹੋ ਗਈ।
ਭਾਜੀ ਦੋ ਚਵਾਈਆਂ ਹੋ ਗਈਆਂ ਨੇ ਅੱਜ ਸਵੇਰ ਭਾਜੀ। ਇਹ 5 ਵਜੇ 4 ਵਜੇ ਵੀਡੀਓ ਦਾ ਕਰਕੇ ਮੈਂ 2-2.5 ਕਿਲੋ ਖਿੱਚੀ, ਜ਼ਿਆਦੀ ਨਹੀਂ ਖਿੱਚੀ, ਐਵੇਂ ਝੂਠ ਨਹੀਂ ਮਾਰਨਾ।
ਠੀਕ ਹੈ, ਜ਼ਿਆਦਾ ਨਹੀਂ ਚੋਈ ਵੀ, ਕੋਈ ਖਾਲੀ ਸਾਫ਼ ਨਹੀਂ ਆਪਾਂ ਬਿਲਕੁਲ ਕੀਤੀ ਆ।
ਹਾਂਜੀ ਹਾਂਜੀ, ਉਹ ਥੋੜਾ ਜਿਹਾ ਬੱਚਾ ਰਜਾਤਾ ਹੈ ਤੇ ਬੌਲੇ ਮੰਗਦੇ ਘਰ ਦੇ ਤੇ ਕਿਲੋ ਖੰਡ ਨਹੀਂ ਦੇ ਰਹੇ।
ਚਲੋ ਠੀਕ ਆ ਜੀ।
ਹਾਂਜੀ ਹਾਂਜੀ,
ਲਓ ਵੀ ਦੋਸਤੋ, ਮਗਰ ਬੱਚੀ ਇੱਕ ਵਾਰੀ ਤੁਸੀਂ ਫੇਰ ਵੇਖ ਲਓ, ਗਿੱਲੇ ਨਾੜੂਏ ਆ ਬੱਚਿਆਂ ਦੇ ਨਾਲ। ਆਹ ਲਓ ਜੀ, ਉਹ ਗਿੱਲਾ ਨਾੜੂਆ ਬੱਚੇ ਤੇ, ਠੀਕ ਹੈ, ਬਿਲਕੁਲ ਗਿੱਲਾ ਨਾੜੂਆ।
ਬਿਲਕੁਲ ਗੱਲਾਂ ਨਾਲ ਵੱਛੀ ਬਹੁਤੀ ਕੁਆਲਿਟੀ ਵਾਲੀ ਦਿੱਤੀ ਭਾਜੀ।
ਅੱਛਾ ਰਵੀ, ਜੇਰ ਜੂਰ ਆਪਣੇ ਆਪ ਹੀ ਪੈ ਗਈ ਆ?
ਭਾਜੀ ਇਹਦੀ ਵੀ ਡਨ ਆ ਜੇਰ।
ਠੀਕ ਹੈ ਜੀ, ਵੀ ਆਪਣੇ ਆਪ ਹੀ ਪਈਆਂ ਜੇਰਾ ਜੂਰਾ।
ਹਾਂਜੀ, ਵੀਡੀਓ ਇਹਦੀ ਵੀ ਹੈਗੀ, ਵੀਡੀਓ ਸਾਰੀ ਬਣਾਈ।
ਠੀਕ ਹੈ ਭਰਾ। ਤਾਂ ਦੋਸਤੋ ਪੱਕਾ ਜਿਹੜਾ ਪੁਖਤੀ ਤੌਰ ਤੇ ਕੰਮ ਹੁੰਦੇ ਆ ਵੀ ਵੀਡੀਓ ਪ੍ਰੋਪਰ ਬਣਦੀ ਦੀ ਆ, ਪੈਂਦੀ ਦੀ ਜੇਰ ਤੇ ਸਿੱਟਦੀ ਦੀ ਵੀ ਤਾਂ ਵੀ ਆਪਾਂ ਬਣੀਆਂ, ਉਹ ਮੇਰਾ ਵੀਰ ਕੋਈ ਜੇਰ ਜੂਰ ਵੇਖਣੀ ਚਾਹੁੰਦਾ ਤਾਂ ਤਸੱਲੀ ਤੁਸੀਂ ਕਰ ਸਕਦੇ ਜੇ। ਐਨੀਮਲ ਅੱਜ ਤਿੰਨੇ ਤਿੰਨੇ ਪਸ਼ੂ ਵਧੀਆ ਦੋਸਤੋ, ਆਪੋ ਆਪਣੀ ਜਗ੍ਹਾ ਤੇ ਰੇਟ ਪੜਤਾ ਬਿਲਕੁਲ ਤੁਹਾਡੇ ਨਾਲ ਸਾਂਝਾ ਕਰਤਾ। ਰਵੀ, ਇੱਕ ਨੰਬਰ ਬੋਲ ਵੀਰ।
8264 52150 ਜੀ।
ਹਾਂਜੀ ਠੀਕ ਹੈ ਭਰਾ, ਹੋਰ ਕੋਈ ਗੱਲਾਂ ਬਾਤਾਂ?
ਹੋਰ ਗੱਲਾਂ ਬਾਤਾਂ ਭਾਜੀ ਇਹੋ ਹੀ ਆ ਵੀ ਆਪਣੇ ਘਰੋਂ ਤਸੱਲੀ ਕਰਕੇ ਖੜੇ ਹੋਣਾ।
ਹਾਂ
ਗੱਭਣ ਵੈੜ ਆ, ਇਹ 10 ਦਿਨ ਵੀ ਖੜ ਸਕਦੀ, ਇਹ 15 ਵੀ ਖੜ ਸਕਦੀ। ਆਪਾਂ ਵੀ ਅਗਲੇ ਘਰੋਂ ਲਈ ਆ, ਕਿਸੇ ਵੇਲੇ ਪਹਿਲਾਂ ਡੰਗਰ ਵੱਧ ਵੀ ਦੇਣ ਲੱਗ ਜਾਂਦਾ, ਘੱਟ ਚ ਵੀ ਦੂ ਪੈਂਦਾ, ਇਹ ਨਹੀਂ ਪਤਾ।
ਬਿਲਕੁਲ ਸਹੀ ਹੈ, ਬਿਲਕੁਲ ਜੀ।
ਹਾਂਜੀ,
ਤਾਂ ਦੋਸਤੋ ਪਸ਼ੂ ਇੱਕ ਵਾਰੀ ਪੂਰੀ ਤਸੱਲੀ ਨਾਲ ਦੇਖ ਲਿਆ ਕਰੋ, ਮੇਰਾ ਵੀਰ ਕੋਈ ਸਾਈ ਬਿਆਨਾ ਬਾਅਦ ਵਿੱਚ ਪਾਇਆ ਕਰੋ।
ਇੱਥੇ ਭਾਜੀ ਚਾਰ ਚਾਰ ਜਾਣੇ ਆ ਕੇ ਤੇ ਬਾਅਦ ਚੋਂ ਕਹਿ ਦਿੰਦੇ ਸਾਨੂੰ ਪਤਾ ਨਹੀਂ ਲੱਗਾ ਹੈ, ਝੂਠ ਮਾਰਤਾ ਐ ਕਰ।
ਅੱਛਾ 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 ਅੱਛਾ।
ਚਾਰ ਚਾਰ ਪੰਜ ਪੰਜ ਬੰਦੇ ਤਸੱਲੀਆਂ ਕਰਦੇ ਤੇ ਬਾਅਦ ਚੋਂ ਜਾ ਕੇ ਲਾਮੇ ਦਿੰਦੇ।
ਹਾਂ ਨਹੀਂ ਨਹੀਂ, ਉਹ ਗੱਲ ਸਹੀ ਨਹੀਂ ਗੀ। ਆਪਾਂ ਤਾਂ ਹਰ ਵਾਰ ਕਹਿੰਦੇ ਵੀ ਆਓ ਪਰ ਤਸੱਲੀ ਕਰੋ, ਜੇਕਰ ਕੋਈ ਦੱਸੇ ਮੁਤਾਬਕ।
ਹਾਂਜੀ ਹਾਂਜੀ ਹਾਂਜੀ, ਜੇ ਤਾਂ ਭਾਜੀ ਕੋਈ ਆਪਾਂ ਸਿੱਧੀ ਡਾਇਰੈਕਟ ਆਨਲਾਈਨ ਘੱਲਾਂਗੇ, ਉਹ ਆਪਾਂ ਡੰਗਰ ਫੋਨ ਤੇ ਉਦੋਂ ਹੀ ਵਾਪਸ ਮੰਗਾਵਾਂਗੇ, ਅਗਲੇ ਦੇ ਪੈਸੇ ਪਾਵਾਂਗੇ।
ਹਾਂ
ਜੇ ਕੋਈ ਆਪਣੇ ਘਰੋਂ ਤਸੱਲੀ ਕਰਕੇ ਖੜਦਾ, ਬਾਅਦ 'ਚ ਕੋਈ ਗੱਲਬਾਤ, ਆਪਾਂ ਉਹਦਾ ਕੋਈ ਜ਼ਿੰਮੇਵਾਰ ਨਹੀਂ।
ਨਹੀਂ ਨਹੀਂ, ਉਹਦੀ ਜ਼ਿੰਮੇਵਾਰੀ ਕਾਹਦੀ ਆ ਵੀਰਿਆ।
ਹਾਂਜੀ ਹਾਂਜੀ।
ਲਓ ਵੀ ਫਿਲਹਾਲ ਦੋਸਤੋ ਨੰਬਰ ਸਕਰੀਨ ਦੇ ਉੱਪਰ ਲੱਗ ਚੁੱਕਾ ਹੈ, ਕਾਲ ਕਰ ਲਿਓ, ਠੀਕ ਆ ਜੀ। ਪਸ਼ੂ ਆਉਂਦੇ ਰਹਿੰਦੇ ਆ, ਸਮੇਂ-ਸਮੇਂ ਨਾਲ ਤੁਸੀਂ ਪੁੱਛ-ਗਿੱਛ ਕਰਦੇ ਰਿਹਾ ਕਰੋ, ਆਏ ਨਵੇਂ ਪਸ਼ੂਆਂ ਦੀ ਡਿਟੇਲ ਉਹ ਲੈਂਦੇ ਰਿਹਾ ਕਰੋ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।